ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਜੀ, ਅੱਜ ਹਮ ਨਿਕਲ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਕੀ ਯਾਤਰਾ ਪਾ ਔਰ ਅਸੀਂ ਯਾਤਰਾ ਤੇ ਪਹਿਲੇ ਚਲੇ ਜਾਂਦੇ ਹਾਂ ਔਰ ਉਰਾ ਆਪਣੇ ਪਿੰਡ ਪੰਜੋਰਾ ਤੇ ਟੰਕੀ ਕਰਵਾ ਰਹੇ ਹਾਂ ਪੈਟਰੋਲ ਕੀ ਫੁੱਲ ਮੋਟਰਸਾਈਕਲ ਪਾ ਜੀ। ਤਾਂ ਹੁਣ ਸਾਡੀ ਯਾਤਰਾ ਸ਼ੁਰੂ ਹੋ ਗਈ। ਲੋ ਜੀ, ਨਿਕਲ ਗਏ ਜੀ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਜੀ। ਦੇ ਮੋੜ ਪਾ ਤੇ ਫਿਰ ਦੁਬਾਰਾ ਯਾਤਰਾ ਪਾ ਜੀ ਹਮ ਨਿਕਲ ਗਏ ਹਾਂ ਜੀ। ਕੱਲ੍ਹ ਤੁਹਾਨੂੰ ਨਵੇਂ ਚੈਨਲ Punjabi Travel। ਸਤਿ ਸ੍ਰੀ ਅਕਾਲ ਜੀ। ਹਮੇਂ ਆ ਗਏ हैं ਬਿਲਾਸਪੁਰ ਹਰਿਆਣਾ, ਸ਼ਿਵਜੀ ਚੌਂਕ ਮਸ਼ਹੂਰ ਆ ਜੀ ਪੂਰਾ। ਤੇ ਅਸੀਂ ਜਾਵਾਂਗੇ ਜੀ ਖਿਜਰਾਬਾਦ, ਖਿਜਰਾਬਾਦ ਤੇ ਪੌਂਟਾ ਸਾਹਿਬ। ਆ ਸ਼ਿਵਜੀ ਚੌਂਕ ਹੈ ਜੀ। ਲੋ ਜੀ, ਜੋ ਪਾਰ ਕਰਕੇ ਮਹਾਰਾਜਾ ਅਗਰਸੈਨ ਚੌਂਕ, ਲੋਹਗੜ੍ਹ ਸਾਹਿਬ, ਆਦਿ ਬਦਰੀ, ਕਪਾਲ ਮੋਚਨ ਸਾਹਿਬ। ਲੋ ਜੀ, ਤਿਆਰੀ ਆ ਪੌਂਟਾ ਸਾਹਿਬ, ਦੇਹਰਾਦੂਨ, ਲੇਦੀ, ਪ੍ਰਤਾਪ ਨਗਰ। ਲੋ ਜੀ, ਆ ਗਈ ਲਾਲ ਢਾਂਗ ਗਲੇਸ਼ੀਅਰ ਨੈਸ਼ਨਲ ਪਾਰਕ। ਲਾਲ ਢਾਂਗ ਸਾਰੇ ਲਾਲ ਢਾਂਗ। ਲੋ ਜੀ, यो आ गया जी हरियाणा और हिमाचल का टोल टैक्स जी। तो इस चक्कर निकलेंगे हम पौंटा साहब। ਚਾਹ ਵਾਲਾ ਗੁਰਦੁਆਰਾ ਜੀ, ਦੇਖ ਸਕਦੇ ਹੋ। ਇੱਕ ਵਜੇ ਆ ਗਏ ਜੀ ਗੁਰਦੁਆਰਾ ਦਾ ਮੇਨ ਗੇਟ, ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਦਾ, ਬੰਤਾ ਪੁਲ ਮੇਨ ਐਂਟਰੀ। ਆ ਬੰਤਾ ਪੁਲ ਮਸ਼ਹੂਰ ਹੋਇਆ ਆ। ਆ ਬੰਤਾ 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 ਆ ਪੁਲ ਹੈ ਜੀ। ਆ ਗਏ ਜੀ ਗੁਰੂ ਗੋਬਿੰਦ ਸਿੰਘ ਚੌਂਕ, ਅਸੀਂ ਨਿਕਲ ਗਏ ਹਾਂ ਜੀ। ਕੋਫਟਾ, ਰੇਣੂਕਾ ਜੀ, ਸ਼ਲਾਈ, ਹਾਟ ਕੋਟੀ। ਆਹ ਰੋਡ ਜਿਹੜਾ ਕੀ ਆ ਬੱਦਰੀ ਪਰ ਪੌਂਟਾ ਸਾਹਿਬ ਤੇ ਦੋ ਕਿਲੋਮੀਟਰ ਮੇਰੇ ਨਾਨਕੇ ਪਿੰਡ ਗਿਆ ਤਾਰੂਵਾਲਾ। ਅਸੀਂ ਉਸ ਪਿੰਡ ਮੈਂ ਜਾ ਰਹੇ ਹਾਂ ਔਰ ਇਸ ਪਿੰਡ ਦਾ ਬੜਾ ਸੁਧਾਰ ਹੋ ਗਿਆ। ਉਹ ਸਾਹਮਣੇ ਮੇਰੇ ਨਾਨਕੇ ਪਿੰਡ ਦਾ ਗੁਰਦੁਆਰਾ ਸਾਹਿਬ ਆ, ਢਾਂਗ ਤਾਰੂਵਾਲਾ, ਬੱਦਰੀ ਪਰ ਹਿਮਾਚਲ ਪ੍ਰਦੇਸ਼, ਪੌਂਟਾ ਸਾਹਿਬ। ਆ ਗਏ ਜੀ ਮੇਰੇ ਨਾਨਕੇ ਦਾ ਪਿੰਡ ਡੇਰਾ ਜੀ, ਪਿੰਡ ਮਾ। ਔਰ ਅਸੀਂ ਐਂਟਰੀ ਕਰਕੇ ਜੀ, ਰੋਡ ਸਾਰਾ ਟੁੱਟਿਆ ਪਿਆ ਜੀ। ਹੁਣ ਦੇਖੂਗੇ ਚੱਲ ਕਾ ਹੋਇਆ ਵਾ ਕਿਆ। ਲੋ ਜੀ, ਆ ਗਏ ਆਪਣੇ ਨਾਨਕੇ ਕੇ ਅਸੀਂ ਪਿੰਡ ਮਾ, ਘਰ ਮਾ ਜੀ ਐਂਟਰੀ ਕਰ। ਲੋ ਜੀ, ਆ ਗਏ ਮੇਰੇ ਨਾਨਕੇ ਦਾ ਪਿੰਡ ਜੀ।
हमें आ गए हैं गुरुद्वारा श्री पांवटा साहब। देख रहे हैं जी रौनक मेला, ਛੁੱਟੀਆਂ ਪੈ ਗਈ ਨਿਆਣੇ ਕੀ। ਨਗਰ ਪਾਉਂਟਾ ਜੋ ਚਲਾ ਆਵੇ, ਮਨੋਕਾਮਨਾ ਗੁਰ ਥੀ ਪਾਵੇ। ਆਓ ਜੀ ਕਰਾਂਦੇ ਦਰਸ਼ਨ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਦੇ। ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ। ਲਓ ਜੀ, ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਨਿਸ਼ਾਨ ਸਾਹਿਬ ਸੇ ਦਰਸ਼ਨ ਦੀਦਾਰ ਹੈ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ। ਲਓ ਜੀ, ਹਮੇ ਆ ਗਏ ਕੜਾਹ ਪ੍ਰਸ਼ਾਦ ਲੈਣ ਦੇ ਇੱਕ ਜਿਹੜੇ ਬਾਬਾ ਪ੍ਰਸ਼ਾਦ ਦਿੰਦਾ ਹੈ। ਲੋ ਜੀ, ਹਮੇ ਆ ਗਏ ਹਾਂ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਦਰਬਾਰ ਸਾਹਿਬ ਕੇ ਬੈਕ ਸਾਈਡ ਮਾ, ਜਿਹੜਾ ਕਬੀਰ ਦਰਬਾਰ ਬਣਿਆ। ਹੁਣ ਤੁਹਾਨੂੰ ਦਰਸ਼ਨ ਕਰਾਉਂਗੇ ਅਸੀਂ ਕਬੀਰ ਦਰਬਾਰ ਕੇ। ਸਤਨਾਮ ਵਾਹਿਗੁਰੂ। ਅੰਦਰ ਏਸੀ ਹਾਲ ਮਾ ਬਹੁਤ बढ़िया। ਲੋ ਜੀ, ਆਗੇ ਗੁਰਦੁਆਰਾ ਕਬੀਰ ਦਰਬਾਰ ਸਥਾਨ ਪਾਤਸ਼ਾਹੀ ਦਸਵੀਂ ਪੌਂਟਾ ਸਾਹਿਬ। ਦਰਬਾਰ ਸਥਾਨ, ਕਬੀਰ ਦਰਬਾਰ ਸਥਾਨ ਜੀ, ਬਹੁਤ ਹੀ ਸੁੰਦਰ ਮਾਰਗ। ਸਤਿ ਸ਼੍ਰੀ ਬਾਬਾ ਜੀ। ਲੋ ਬਾਈ ਜੀ, ਹੁਣ ਆ ਗਏ ਕਬੀਰ ਦਰਬਾਰ ਅਸਥਾਨ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ, ਜਿੱਥਾ ਬੈਠ ਕਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਤਾਰ ਸ- ਬੱਚਿਆਂ ਨੂੰ ਸਿਖਾਉਂਦੇ ਤੇ ਔਰ ਕਵੀ ਦਰਬਾਰ ਉਰਾ ਜਿਹੜੇ ਕੀ ਆ ਬੱਚਿਆਂ ਕੋਲੋਂ ਕਵਿਤਾ ਕਵੀਆਂ ਜਿਹੜੀਆਂ ਸੁਣਦੇ ਤੇ ਨਾਲੇ ਸਿਖਾਉਂਦੇ ਆ। ਪਿੱਛੇ ਜਿਹੜਾ ਫਲਾਈਓਵਰ ਤੁਹਾਨੂੰ ਦਿਖ ਰਿਹਾ, ਜਿਹੜਾ ਪੁਲ ਆ, ਜੀਕੇ ਦਾ ਦੋ ਹਜ਼ਾਰ ਬਾਰਾਂ ਮਾ ਕੁਐਸਚਨ ਤਾਂ ਕਿ ਉੱਤਰਾਖੰਡ ਦਾ ਸਭ ਤੋਂ ਬੜਾ ਪੁਲ ਕਿੱਥਾ ਏ? ਆਏ ਗੁਰਦੁਆਰਾ ਸ਼੍ਰੀ ਪੌਂਟਾ ਸਾਹਿਬ ਤੇ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਵਾ। ਔਰ ਆਹ ਬਾਬਾ ਭੂਰੇ ਸ਼ਾਹ, ਉਹ ਸਾਹਮਣੇ ਤੁਹਾਨੂੰ ਲਾਈਟ ਚਮਕ ਰਹੀ। ਰਾਤ ਹੋਈ, ਪਹਾੜ ਥੋੜੇ ਘੱਟ ਆ, ਹੇਠਾਂ ਜਮਨਾ ਪਾ ਲੋਕ ਆਏ ਵੇ ਆ। ਵਾਹ ਕਿਆ, ਜਮਨਾ ਦਾ ਪਾਣੀ ਵੀ ਬੜਾ ਘੱਟ ਹੋ ਗਿਆ। ਚਲੋ ਜੀ, ਆਹ ਤੁਹਾਨੂੰ ਦਰਸ਼ਨ ਕਰਾਣੇ ਤੇ ਅਸੀਂ ਸਾਰੇ। ਹਾਂਜੀ, ਸਤਿ ਸ੍ਰੀ ਅਕਾਲ।